ਸਾਵਨ ਦੇ ਮਹੀਨੇ ਦੇ ਵਿੱਚ ਸ਼ਿਵਜੀ ਦੀ ਆਰਾਧਨਾ ਦਾ ਬਹੁਤ ਵੱਡਾ ਮਹੱਤਵ ਹੈ, ਜਿਸ ਦੇ ਚੱਲਦੇ ਹੋਏ ਅਲੱਗ-ਅਲੱਗ ਮੰਦਰਾਂ ਦੇ ਵਿੱਚ ਭੰਡਾਰੇ ਕੀਤੇ ਜਾਂਦੇ ਨੇ, ਕੀਰਤਨ ਕੀਤੇ ਜਾਂਦੇ ਨੇ। ਤੁਸੀਂ ਦੇਖ ਰਹੇ ਹੋ ਸ਼੍ਰੀ ਦੁਰਗਾ ਮੰਦਿਰ Phase 10 Mohali ਤੋਂ, ਜਿੱਥੇ ਅੱਜ ਤੀਸਰੇ ਸੋਮਵਾਰ ਦੇ ਚੱਲਦੇ ਹੋਏ ਲੰਗਰ ਦਾ ਆਯੋਜਨ ਕੀਤਾ ਗਿਆ ਤੇ ਨਾਲ ਹੀ ਭਗਤਾਂ ਵੱਲੋਂ ਸ਼ਿਵਜੀ ਦਾ ਜਲ ਅਭਿਸ਼ੇਕ ਵੀ ਕੀਤਾ ਗਿਆ ਅਤੇ ਜੈ ਜੈਕਾਰ ਭੋਲੇ ਸ਼ੰਕਰ ਦੀ, ਹਰ ਹਰ ਮਹਾਦੇਵ ਦੇ ਜੈਕਾਰੇ ਵੀ ਲਗਾਏ ਗਏ।
ਮੈਂ ਜੀ, ਮੇਰਾ ਨਾਮ ਰਜੇਸ਼ ਸ਼ਰਮਾ, ਮੇਨ ਸੇਵਾਦਾਰ ਮੰਦਰ ਹੈ ਜੀ, ਸ਼੍ਰੀ ਦੁਰਗਾ ਮੰਦਰ Phase 10 Mohali. ਤੇ ਅੱਜ ਜਿਹੜਾ ਹੈ ਸਾਡਾ ਜੀ ਤੀਸਰਾ ਲੰਗਰ ਹੈ ਇਹਦੇ ਆਪਣੇ ਸਾਵਣ ਮਹੀਨੇ ਦੇ ਸੋਮਵਾਰ ਜਿਹੜੇ ਪੰਜ ਦੇ ਪੰਜ ਲੰਗਰ ਦੇ ਹੁੰਦੇ ਸੀ ਸਾਡੇ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇਹ ਤੀਸਰਾ ਹੈਗਾ ਜੀ। ਅੱਜ ਦਾ ਦਿਨ ਜਿਹੜਾ ਆਪਾਂ ਕਰ ਰਹੇ ਹਾਂ, ਲੰਗਰ ਕਰ ਰਹੇ ਹਾਂ, ਤੀਸਰਾ ਮੰਦਰ ਵੱਲੋਂ, ਸਾਰੀ ਪਬਲਿਕ ਵੱਲੋਂ ਲੰਗਰ ਹੈ ਜੀ ਇਹ ਸਾਰਾ।
ਇੰਨਾ ਜ਼ਿਆਦਾ ਰਸ਼ ਲੱਗਿਆ, ਭੀੜ ਹੈ, ਕੀ ਕਾਰਨ ਹੈ ਤੇ ਕਿਸ ਤਰ੍ਹਾਂ ਦਾ ਹੋਰ ਪ੍ਰੋਗਰਾਮ ਸਵੇਰ ਤੋਂ ਲੈ ਕੇ ਕੀ ਕੁਝ ਚੱਲਿਆ ਅੱਜ?
ਇਹ ਹੈ ਜੀ ਆਪਣਾ ਜਿਹੜਾ ਰਸ਼ ਵਾਲੀ ਗੱਲ ਤੇ ਹੈ ਵੀ ਲੋਕ ਆਪ ਹੀ ਵੱਧ ਰਹੇ ਆ ਜੀ, ਅਸੀਂ ਤਾਂ ਕਿਸੇ ਨੂੰ ਨਹੀਂ, ਪਰ ਸਾਡੀ ਮੈਨੇਜਮੈਂਟ ਜਿਹੜੀ ਜੋ ਵੀ ਅਸੀਂ ਕੰਮ ਕਰ ਰਹੇ ਹਾਂ ਸਾਰੇ, ਚਾਹੇ ਮਹਿਲਾ ਮੰਡਲ ਦੇ ਆ ਮੈਡਮ ਮੀਰਾ ਸੈਣੀ, ਚਾਹੇ ਸਾਡੀ ਸਾਰੀ ਟੀਮ ਹੈ ਜਿੰਨੇ ਵੀ ਹੈਗੇ ਆ, ਉਹਦੇ ਕਰਕੇ ਸਾਡਾ ਨਾ ਜੀ ਬਹੁਤ ਵਧੀਆ ਰਿਸਪੌਂਸ ਹੈ। ਲੋਕੀ ਆਪੇ ਹੀ ਜੁੜ ਰਹੇ ਆ, ਆਪਣੇ ਆਪ ਆ ਕੇ ਜੁੜ ਰਹੇ ਆ, ਉਹਦਾ ਹੀ ਰਿਸਪੌਂਸ ਹੈ, ਉਹਦਾ ਰਿਜ਼ਲਟ ਹੈ ਵੀ ਇੰਨੀ ਲਾਈਨਾਂ ਹੁਣ ਤੁਸੀਂ ਦੇਖ ਰਹੇ ਹੋ, ਮੰਦਰ ਸਵੇਰ ਤੋਂ ਸ਼ੁਰੂ ਹੋ ਜਾਂਦੀ ਆ, ਰਾਤ ਤੱਕ ਇੱਦਾਂ ਹੀ ਚੱਲਦਾ ਜੀ। ਦੁਪਹਿਰ ਨੂੰ 2-3 ਘੰਟੇ ਲਈ ਅਸੀਂ ਵਿਸ਼ਰਾਮ ਦਿੰਦੇ ਹਾਂ।
ਤੇ ਸਰ, ਇਹ ਲੰਗਰ ਅੱਜ ਦੇ ਦਿਨ ਹੀ ਖਾਸ ਸੋਮਵਾਰ ਹੀ ਲਗਾਇਆ ਜਾਂਦਾ ਕਿ ਹਰ ਰੋਜ਼ ਲਗਾਇਆ ਜਾਂਦਾ ਹੈ?
ਨਹੀਂ, ਇਹ ਸਾਵਣ ਮਹੀਨੇ ਦੇ ਪੰਜ ਸੋਮਵਾਰ ਹੈ ਜੀ ਸਾਡੇ, ਇਸ ਵਾਰੀ ਉਹ ਪੰਜਾਂ ਸੋਮਵਾਰ ਨੂੰ ਹੈਗਾ ਜੀ।
ਤੇ ਸਰ, ਇੱਕ ਆਸਥਾ ਦੀ ਗੱਲ ਕਰੀਏ, ਇੱਥੇ ਸੰਗਤ ਆ ਰਹੀ ਹੈ ਬਹੁਤ ਜ਼ਿਆਦਾ, ਮੈਨੇਜਮੈਂਟ ਕਿਸ ਤਰੀਕੇ ਨਾਲ ਕੀਤੀ ਜਾਂਦੀ ਹੈ? ਕਿਉਂਕਿ ਘਰੇਲੂ ਵੀ ਇਸ ਵੇਲੇ ਕੰਮ ਹੁੰਦੇ ਨੇ, ਫਿਰ ਵੀ ਤੁਸੀਂ ਮੈਨੇਜ ਕਰ ਰਹੇ ਹੋ, ਕੀ ਕਹੋਗੇ ਇਸ ਬਾਰੇ?
ਉਹਦਾ ਇਹ ਹੈ ਜੀ, ਜਿਹੜੇ ਬੰਦੇ ਮਤਲਬ ਸੇਵਾ ਕਰ ਰਹੇ ਆ, ਚਾਹੇ ਮੈਂ ਆ ਚਾਹੇ ਹੋਰ ਕੋਈ ਹੈ, ਜਿਹੜਾ ਜਿੱਦਾਂ ਵੀ ਕਰ ਰਿਹਾ ਉਹਨੂੰ ਉਹਦੇ ਹਿਸਾਬ ਨਾਲ ਹੀ ਆਪਣੇ ਆਪ ਮਿਲਦਾ ਜੀ। ਜਿਹੜੇ ਲੋਕ ਆਪੇ ਖੁਸ਼ ਹੋ ਕੇ ਸਾਰੇ ਆਪਣੀ ਕਮੇਟੀ, ਸਾਰੇ ਮੈਨੇਜਮੈਂਟ ਜਿੰਨੇ ਵੀ, ਚਾਹੇ ਮਹਿਲਾ ਮੰਡਲ ਵਾਲੀਆਂ ਰੋਜ਼ ਕੀਰਤਨ ਕਰ ਰਹੀਆਂ ਜੀ ਮੰਦਰ 'ਚ, ਹੈ ਨਾ ਜੀ, ਤੇ ਰੋਜ਼ ਸਾਰੇ ਸਾਡੇ ਵੀ ਬੰਦੇ ਸਾਰੇ ਰੋਜ਼ ਆਪਣਾ ਸੇਵਾ ਜਿੰਨੀ ਜਿੰਨੀ ਜਿਹਦੇ ਤੋਂ ਹੁੰਦੀ ਹੈ, ਜਿੰਨਾ ਜਿੰਨਾ ਟਾਈਮ ਉਹ ਸਾਰੇ ਹੀ ਕਰ ਰਹੇ ਜੀ ਸੇਵਾ।
ਵਿਵਸਥਾ ਦੀ ਗੱਲ ਕੀਤੀ ਜਾਏ, ਜਿਵੇਂ ਜੋੜਾ ਘਰ ਹੈ, ਤੁਹਾਨੂੰ ਲੱਗਦਾ ਨਹੀਂ ਕੁਝ ਚੀਜ਼ਾਂ ਨੂੰ ਦਰੁਸਤ ਕਰਨ ਦੀ ਲੋੜ ਹੈ ਜੀ ਆਪਣੇ ਮੰਦਰਾਂ 'ਚ?
ਦੇਖੋ ਜੀ, ਜੋੜਾ ਘਰ ਵੀ ਦਿਖ ਰਿਹਾ ਸਾਨੂੰ, ਹੋਰ ਵੀ ਇੱਕ ਦੋ ਚੀਜ਼ਾਂ ਦਿਖ ਰਹੀਆਂ, ਪਰ ਸਾਡੀ ਪਹਿਲੀ ਪ੍ਰਾਇਓਰਟੀ ਜਿਹੜੀ ਹੈ ਸਾਡੀ ਜਨਰੇਟਰ ਸੈੱਟ ਹੈ। ਸਾਡੇ ਕੋਲ ਬੈਕਅਪ ਨਹੀਂ ਹੈ ਪਾਵਰ ਦਾ, ਜਦੋਂ ਲਾਈਟ ਚਲੇ ਜਾਂਦੀ ਹੈ ਸਾਡਾ ਇਨਵਰਟਰ ਇੰਨੀ ਦੇਰ ਚੱਲਦਾ ਨਹੀਂ ਹੈ, ਤੇ ਉਸ ਕਰਕੇ ਸਾਡਾ ਸਭ ਤੋਂ ਪਹਿਲਾਂ ਅਸੀਂ ਜਿਸ ਦਿਨ ਹੁਣ ਸ਼ੁਰੂ ਕੀਤਾ, ਸਭ ਤੋਂ ਪਹਿਲਾਂ ਅਸੀਂ ਕੋਈ ਖਰਚਾ ਨਹੀਂ ਕਰ ਰਹੇ, ਕਿਤੇ ਨਹੀਂ ਕਰ ਰਹੇ, ਸਿਰਫ ਸਾਡਾ ਪਹਿਲਾ ਕੰਮ ਹੈ ਕਿ ਜਨਰੇਟਰ ਲਗਵਾਉਣਾ। ਉਹ ਸਾਡਾ ਤਕਰੀਬਨ ਤਕਰੀਬਨ ਫਾਈਨਲ ਹੈ, ਅਸੀਂ ਜਨਮ ਅਸ਼ਟਮੀ ਤੋਂ ਬਾਅਦ ਜਨਰੇਟਰ ਲਗਵਾ ਦਿਆਂਗੇ ਜੀ।
ਠੀਕ ਹੈ। ਉਹ ਅਸੀਂ ਪਹਿਲਾਂ ਤੁਹਾਡੇ ਪ੍ਰੈਸ ਦਾ ਧੰਨਵਾਦ ਕਰਦੇ ਹਾਂ, ਕਿਉਂਕਿ ਜੋ ਕਵਰੇਜ ਤੁਸੀਂ ਦੂਰ ਦੂਰ ਤੱਕ ਪਹੁੰਚਾਉਂਦੇ ਹੋ।
ਤੇ ਜਿਹੜੀ ਸੰਗਤ ਹੈ, ਤੁਸੀਂ ਖੁਦ ਦੇਖ ਲਈ ਹੈ ਕਿ ਬਹੁਤ ਜ਼ਿਆਦਾ ਸੰਗਤ ਆਈ ਹੈ, ਕਿਉਂਕਿ ਹਰ ਸੋਮਵਾਰ ਜਿਸ ਤਰ੍ਹਾਂ ਕਿ ਭੰਡਾਰਾ ਹੋ ਰਿਹਾ, ਸੰਗਤ ਵੱਧਦੀ ਜਾ ਰਹੀ ਹੈ ਦਿਨ ਪਰ
ਤੇ ਸ਼ਰਮਾ ਜੀ, ਇਹਨੂੰ ਮੈਨੇਜ ਕਿਸ ਤਰ੍ਹਾਂ ਕਰਦੇ ਹੋ? ਕਿਉਂਕਿ ਕੀ ਕਹਿੰਦੇ, ਹੁਣ ਖੜੀ ਵੀ ਹੈ ਸੰਗਤ ਨੂੰ ਵੇਟ ਵੀ ਕਰਨੀ ਪੈ ਰਹੀ, ਮੈਨੇਜਮੈਂਟ ਕਿਸ ਤਰੀਕੇ ਨਾਲ ਹੁੰਦੀ ਹੈ?
ਮੈਨੇਜਮੈਂਟ ਇਦਾਂ ਹੀ ਥੋੜਾ ਸਟ੍ਰਿਕਟ ਜ਼ਰੂਰ ਹੋਣਾ ਪੈਂਦਾ ਸਾਨੂੰ, ਕਿਉਂਕਿ ਹਰੇਕ ਬੰਦਾ ਅਪਰੋਚੀ ਆਂਦਾ, ਕੋਈ ਲੋਕਲ ਨੇ, ਇਸ ਕਰਕੇ ਸਿਸਟਮ ਦੇ ਹਿਸਾਬ ਨਾਲ, ਲਾਈਨ ਦੇ ਹਿਸਾਬ ਨਾਲ ਸਾਰਿਆਂ ਨੂੰ ਅਸੀਂ ਬੈਠਣ ਲਈ ਕਹਿੰਦੇ ਆ, ਤਾਂ ਲੰਗਰ ਬਾਰੀ-ਬਾਰੀ ਉਸੇ ਹਿਸਾਬ ਨਾਲ ਦਿੰਦੇ।
ਤੇ ਸਰ, ਆਉਣ ਵਾਲੇ ਵੀ ਸੋਮਵਾਰ ਨੇ, ਕੀ ਤੁਸੀਂ ਸੰਗਤ ਨੂੰ ਅਪੀਲ ਕਰਨਾ ਚਾਹੋਗੇ ਜੋ ਆਉਣ ਵਾਲੇ ਸੋਮਵਾਰ ਨੂੰ ਵੀ ਲੰਗਰ ਲੱਗੇਗਾ?
ਸੋਮਵਾਰ ਹਰੇ ਜਿਸ ਤਰ੍ਹਾਂ ਪ੍ਰਧਾਨ ਜੀ ਨੇ ਦੱਸਿਆ, ਪੰਜ ਸੋਮਵਾਰ ਨੇ, ਤੀਜਾ ਸੋਮਵਾਰ ਹੈ, ਦੋ ਸੋਮਵਾਰ ਹੋਰ ਰਹਿ ਗਏ। ਅਸੀਂ ਕਹਿੰਦੇ ਹਾਂ ਸੰਗਤ ਵੱਧ ਤੋਂ ਵੱਧ ਹੋਰ ਜ਼ਿਆਦਾ ਕਰਾਊਡ ਦੇ ਨਾਲ ਇੱਥੇ ਆਵੇ, ਤਾਂ ਕਿ ਸਾਡੇ ਮੰਦਿਰ ਦਾ ਹੋਰ ਜ਼ਿਆਦਾ ਨਾਮ ਉੱਚਾ ਹੋਵੇ।
ਠੀਕ ਹੈ ਸਰ। ਨਾਮ ਦੱਸ ਦਿਓ ਸਰ।
ਜੋਗਿੰਦਰਪਾਲ ਤੋਕੀ ਹੈ ਜੀ, ਮੈਂ ਜਨਰਲ ਸੈਕਟਰੀ ਹਾਂ ਇਸ ਮੰਦਿਰ ਦਾ ਔਰ ਸੇਵਾਦਾਰ ਹੀ ਕਹਿ ਸਕਦੇ ਹੋ ਤੁਸੀਂ। ਅਸੀਂ ਬੇਧੜਕ, ਬਿਨਾਂ ਕਿਸੇ ਡਰ ਤੋਂ, ਕਿਸੇ ਦਾ ਕੋਈ ਡਰ ਨਹੀਂ ਸਾਨੂੰ, ਅਸੀਂ ਸੇਵਾ ਕਰ ਰਹੇ ਹਾਂ ਔਰ ਲੋਕ ਸਾਡੇ ਨਾਲ ਜੁੜ ਰਹੇ ਹੈ। ਅਸੀਂ ਇੱਕ ਕਮੇਟੀ ਬਣਾਈ ਹੈ, ਲੰਗਰ ਕਮੇਟੀ ਇਹਦਾ ਨਾਮ ਹੈ। ਉਹ ਕਮੇਟੀ ਜਿਹੜਾ ਲੰਗਰ ਦੀ ਸਾਰੀ ਸਵੇਰੇ ਤੋਂ ਲੈ ਕੇ ਸਵੇਰੇ ਉਹਨਾਂ ਦੇ ਵਿੱਚ ਡੋਗਰਾ ਜੀ ਹੈ, ਕੋਮਲ ਜੀ ਹੈ, ਇੱਕ ਦੋ ਹੋਰ ਬੰਦੇ ਆ। ਉਹ ਕਮੇਟੀ ਚੈੱਕ ਕਰਦੀ ਹੈ ਕਿ ਸਾਰਾ ਕੰਮ ਠੀਕ ਬਣ ਰਿਹਾ, ਸਮਾਨ ਠੀਕ ਬਣ ਰਿਹਾ, ਸਮਾਨ ਪੂਰਾ ਇਹਨਾਂ ਨੂੰ ਮਿਲ ਰਿਹਾ, ਪਿੱਛੇ ਜਿਹੜੇ ਬੰਦੇ।
ਅੱਛਾ, ਇੱਕ ਵੱਖਰੀ ਕਮੇਟੀ ਬਣਾ
ਇਹ ਇੱਕ ਕਮੇਟੀ ਬਣੀ ਹੈ, ਕਮੇਟੀਆਂ ਅਸੀਂ ਹਰੇਕ ਕੰਮ ਵਾਸਤੇ ਕਮੇਟੀਆਂ ਬਣਾ ਰੱਖੀਆਂ ਜੀ।
ਕੰਮ ਵੰਡ ਦਿੱਤੇ ਗਏ ਹੈ।
ਕੰਮ ਵੰਡੇ ਆ। ਉਹ ਇਸ ਕਰਕੇ ਹੁਣ ਦੇਖੋ ਪਬਲਿਕ ਇੰਨੀ ਆ ਰਹੀ ਹੈ, ਇਸ ਪਬਲਿਕ ਨੂੰ ਦੇਖਦੇ ਹੋਏ ਇੱਕ ਬੰਦੇ ਦੇ ਵੱਸ ਦੀ ਗੱਲ ਨਹੀਂ ਹੈ, ਇਸ ਕਰਕੇ ਕਮੇਟੀਆਂ ਬਣਾਤੀਆਂ ਔਰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਆਪਣੇ ਵੱਲੋਂ ਕਿ ਲੰਗਰ ਹਰੇਕ ਦੇ ਮੂੰਹ 'ਚ ਪਵੇ, ਹਰੇਕ ਦੀ ਸ਼ਰਧਾ ਪੂਰੀ ਹੋਵੇ, ਹਰੇਕ ਬੰਦਾ ਇੱਥੇ ਆਂਦਾ ਰਹੇ, ਜਾਂਦਾ ਰਹੇ ਔਰ ਅਸੀਂ ਕਿਸੇ ਜੁੜਾ ਹੈ, ਅਸੀਂ ਕਿਸੇ ਬੰਦੇ ਨੂੰ, ਸਾਡਾ ਕੋਈ ਮਤਲਬ ਨਹੀਂ ਹੈ ਕਿਸੇ ਨਾਲ ਵੀ ਕੋਈ।
ਬਿਲਕੁਲ ਤੋਕੀ ਸਾਹਿਬ, ਜਿਸ ਤਰ੍ਹਾਂ ਤੁਸੀਂ ਕਰ ਰਹੇ ਹੋ, ਨਿਸਵਾਰਥ ਭਾਵ, ਨਿਡਰ ਭਾਵ, ਕੋਈ ਮਤਲਬ
ਹਾਂਜੀ, ਹਾਂਜੀ। ਅਸੀਂ ਬਿਲਕੁਲ ਅਸੀਂ ਨਿਡਰ ਹੋ ਕੇ, ਵਿਸ਼ਵਾਸ ਹੋ ਕੇ ਇਹ ਸੇਵਾ ਕਰ ਰਹੇ ਹਾਂ ਔਰ ਇਹ ਸੇਵਾ ਕਰਦੇ ਰਹਾਂਗੇ ਜਦ ਤੱਕ ਮਹਾਮਾਈ ਚਾਹੇਗੀ।
ਉਹ ਕੰਮ ਕਰ
ਸਾਡੀ ਸੇਵਾ ਲੈਣੀ ਹੈ, ਅਸੀਂ ਦੇਵਾਂਗੇ, ਉਹ ਨਹੀਂ ਲੈਣਾ ਚਾਹੇਗੀ ਤਾਂ ਨਹੀਂ ਦੇਵਾਂਗੇ।
ਸਰ, ਲੰਗਰ ਹਾਲ ਬਹੁਤ ਵਧੀਆ ਬਣਾਇਆ ਗਿਆ, ਤੁਹਾਡੇ ਵੱਲੋਂ ਦੋ ਵਾਰ ਖਬਰਾਂ ਲਗਾਈਆਂ ਗਈਆਂ, ਦੱਸਿਆ ਵੀ ਗਿਆ ਕਿ ਨਾ ਆਲੀਸ਼ਾਨ ਬਣਿਆ।
ਹਾਂਜੀ।
ਪਰ ਅੱਜ ਭੰਡਾਰਾ ਜਿਹੜਾ ਬਾਹਰ ਲਾਣਾ ਪੈ ਰਿਹਾ, ਕੀ ਕਾਰਨ ਹੈ?
ਉਹਦਾ ਕਾਰਨ ਹੈ ਕਿ ਥੱਲੇ ਥੋੜੀ ਜਿਹੀ ਨਾ, ਹਾਲੇ ਸਾਡੇ ਕੋਲ ਏਸੀ ਨਹੀਂ ਹੈ, ਹੁਮਸ ਹੋ ਜਾਂਦੀ ਹੈ, ਹੁਮਸ ਹੋਣ ਦੇ ਨਾਲ ਗਰਮੀ ਹੋ ਜਾਂਦੀ ਹੈ, ਗਰਮੀ ਲੱਗਦੀ ਲੋਕਾਂ ਨੂੰ। ਉੱਪਰ ਪੱਖੇ ਲੱਗੇ ਹੈ, ਆ 15-16 ਪੱਖੇ ਲੱਗੇ ਹੈ, ਉਹ ਟਿਊਬਾਂ ਲਾਈਟ ਦਾ ਬੜਾ ਅੱਛਾ ਪ੍ਰੋਵੀਜ਼ਨ ਹੈ ਔਰ ਨੈਚੁਰਲ ਹਵਾ, ਕੁਦਰਤੀ ਜਿਹਨੂੰ ਕਹਿੰਦੇ, ਕੁਦਰਤੀ ਹਵਾ ਮਿਲ ਰਹੀ ਹੈ, ਕੋਈ ਦਿੱਕਤ ਨਹੀਂ ਆ ਰਹੀ ਔਰ ਲੋਕ ਆਪਣੇ ਆਪਣੇ ਖੂਬ ਖਾ ਪੀ ਰਹੇ ਹੈ।
ਅੱਜ ਲੰਗਰ ਵਿੱਚ ਕੀ ਕੀ ਬਣਿਆ ਸਰ ਅੱਜ?
ਅੱਜ ਲੰਗਰ ਦੇ ਵਿੱਚ ਖੀਰ ਹੈ ਜੀ, ਪੂੜੇ ਹੈ ਔਰ ਇੱਕ ਆਲੂਆਂ ਦੀ ਸਬਜ਼ੀ ਹੈ। ਔਰ ਇਹ ਅਸੀਂ ਬਕਾਇਦਾ ਪਹਿਲਾਂ ਭੋਗ ਲਵਾਈਦਾ ਮਾਤਾ ਦੇ, ਭੋਗ ਲਵਾਉਣ ਤੋਂ ਬਾਅਦ ਫਿਰ ਇਹ ਸਾਰਾ ਕੁਝ ਚੱਲਦਾ।
ਇੱਕ ਭੰਡਾਰੇ ਦੀ ਗੱਲ ਹੈ, ਦੂਜੇ ਪਾਸੇ ਸ਼ਿਵਾਲਿਆ ਹੈ, ਸ਼ਿਵਾਲਿਆ ਚ ਇੰਨਾ ਖਚਾਖਚ ਭਰਿਆ ਹੋਇਆ, ਜੈ ਜੈਕਾਰ ਹੋ ਰਹੀ ਹੈ।
ਹਾਂਜੀ, ਉਹ ਏਦਾਂ ਨਾ ਜੀ, ਦੇਖੋ ਸਵੇਰ ਤੋਂ ਹੀ ਲੋਕ ਜਲ ਚੜਾ ਰਹੇ ਆ। ਆਏ ਜਿਹੜਾ ਸਾਉਣ ਦਾ ਮਹੀਨਾ ਹੈ, ਇਹ ਬੇਸਿਕਲੀ ਸ਼ਿਵ ਜੀ ਮਹਾਰਾਜ ਦਾ ਮਹੀਨਾ ਹੈ ਮੰਨਿਆ ਜਾਂਦਾ। ਇਸ ਕਰਕੇ ਸਵੇਰ ਤੋਂ ਲੋਕ ਪਾਣੀ ਚੜਾ, ਜਲ ਚੜਾ ਰਿਹਾ, ਕੋਈ ਦੁੱਧ ਚੜਾ ਰਿਹਾ, ਕੋਈ ਦਹੀਂ ਚੜਾ ਰਿਹਾ, ਆਪਣੇ ਆਪਣੇ ਹਰੇਕ ਜੋ ਕਿਸੇ ਸ਼ਰਧਾ ਉਹਦੇ ਮੁਤਾਬਿਕ। ਔਰ ਹੁਣ ਤੱਕ ਵੀ ਦੇਖ ਲਓ ਤੁਸੀਂ ਦੇ ਅੰਦਰ ਜਾ ਕੇ ਵੀ ਉੱਥੇ ਪੂਰਾ ਰਸ਼ ਹੈ। ਅਸੀਂ ਵੀ ਜਾ ਕੇ ਆਏ ਆ, ਦੇਖ ਕੇ ਆਏ ਆ, ਪੂਰਾ ਰਸ਼ ਹੈ, ਪੂਰੀ ਸ਼ਰਧਾ ਨਾਲ ਲੋਕ ਆਏ ਆ।
Thank you.
ਪਰ ਪ੍ਰਧਾਨ ਜੀ, ਇਸ ਵੇਲੇ ਆਪਾਂ ਮੂਲ ਤੌਰ ਤੇ ਗੱਲ ਕੀਤੀ ਜਾਵੇ, ਮੰਦਿਰ ਦੇ ਵਿੱਚ ਕੀ ਕੀ ਕੰਮ ਇਸ ਵੇਲੇ ਪੈਂਡਿੰਗ ਬਚੇ ਨੇ?
ਪੈਂਡਿੰਗ और कितनी जल्दी पूरे हो जाएंगे?
ਜਿੱਦਾਂ ਤੁਸੀਂ ਜਨਰੇਟਰ ਦਾ ਕਹਿ ਦਿੱਤਾ, ਹੋਰ ਕੀ ਕੀ
ਸਾਡਾ ਉਸ ਤੋਂ ਬਾਅਦ ਜੀ ਸਾਡੀ ਪ੍ਰਾਇੋਰਟੀ ਹੈ ਜੁੱਤਾ ਘਰ ਜੀ, ਜੁੱਤਿਆਂ ਦੇ ਲਈ ਪ੍ਰੋਪਰ ਜਗ੍ਹਾ ਕਰਾਂਗੇ ਜੀ। ਤੇ ਠੀਕ ਹੈ ਜੀ, ਉਸ ਤੋਂ ਬਾਅਦ ਅਸੀਂ ਫੇਰ ਉੱਪਰ ਆਪਣੇ ਜਿਹੜੇ ਰਹਿਣ ਦੇ ਲਈ ਕਮਰੇ ਨਹੀਂ ਹੈ, ਕਮਰਿਆਂ ਦੀ ਅਸੀਂ ਪ੍ਰੋਵੀਜ਼ਨ ਉੱਪਰ ਫਸਟ ਫਲੋਰ, ਸੈਕੰਡ ਫਲੋਰ ਤੱਕ ਕਰਾਂਗੇ। ਉਹ ਅਸੀਂ ਤਾਂ ਹੀ ਹੈ ਵੀ ਇੱਕ ਵਾਰੀ ਬਾਕੀ ਜਿਹੜੇ ਛੋਟੇ ਛੋਟੇ ਜਿੰਨੇ ਵੀ ਕੰਮ ਕੋਈ ਹੋਰ ਵੀ ਕੋਈ ਸਾਨੂੰ ਜੋ ਸੂਟੇਬਿਲਟੀ ਦਿਖਦੀ ਹੈ ਵੀ ਪਬਲਿਕ ਦੀ ਜੋ ਇੰਟਰਸਟ ਹੈ, ਉਹ ਸਾਰੇ ਕੰਮ ਆਪਾਂ ਪਹਿਲਾਂ ਪੂਰੇ ਕਰਾਂਗੇ, ਉਸ ਤੋਂ ਬਾਅਦ ਫਿਰ ਉਹ ਸ਼ੁਰੂ ਕਰਾਂਗੇ ਜੀ ਆਪਾਂ ਉੱਪਰ।
ਭੰਡਾਰਾ ਕਦੋਂ ਤੱਕ ਚੱਲੇਗਾ? ਸੰਗਤ ਜਿਸ ਤਰ੍ਹਾਂ ਹੈ,
ਭੰਡਾਰਾ ਪ੍ਰਭੂ ਇੱਛਾ ਤੱਕ ਜਿੰਨੀ ਦੇਰ ਤੱਕ ਹੈ ਜੀ।
ਸੰਗਤ ਹੈ, ਚੱਲਦੀ ਹੈ,
2.25 ਕੁਇੰਟਲ ਦੁੱਧ ਦੀ ਖੀਰ ਹੈ ਜੀ, ਬਾਕੀ ਆਪਣਾ 120 ਕਿਲੋ 25 ਕਿਲੋ ਆਟੇ ਦੇ ਪੁੜੇ ਹੈ ਜੀ, ਤੇ ਨਾਲ ਆਲੂ ਹੈ ਜੀ 100 ਕਿਲੋ, 1 ਕੁਇੰਟਲ ਆਲੂ ਹੈ ਜੀ।
ਮਤਲਬ ਵਿਵਸਥਾ ਹੈ।
ਇਹ ਚੱਲਣ ਦਾ, ਹਾਂਜੀ, ਖੀਰ ਜਿੰਨੀ ਦੇਰ ਚੱਲੇਗਾ। ਸਾਡੀ ਸਭ ਤੋਂ ਪਹਿਲਾਂ ਪ੍ਰਾਇੋਰਟੀ ਹੈ ਵੀ ਸਾਰਿਆਂ ਦੇ ਮੂੰਹ ਪੈ ਜੇ ਜੀ, ਲੋਕੀ ਛਕ ਲੈਣ ਲੰਗਰ। ਉਸ ਤੋਂ ਬਾਅਦ ਜਿਹੜਾ ਹੋਏਗਾ ਅਸੀਂ ਲੋਕਾਂ ਨੂੰ ਡੱਬਿਆਂ ਵਿੱਚ ਵੀ ਪਾ ਕੇ ਦੇ ਦਿੰਦੇ ਜੀ, ਤਾਂ ਕਿ ਆਪਣੇ ਘਰ ਲਿਜਾ ਕੇ ਵੀ ਲੈ ਲੈਣ।
ਇੱਕ ਆਖਰੀ ਸਵਾਲ ਹੈ ਪ੍ਰਧਾਨ ਜੀ, ਜਿਸ ਤਰ੍ਹਾਂ ਕੋਈ ਬੰਦਾ ਤੁਹਾਨੂੰ ਇੱਕ ਪੇਮੈਂਟ ਨਹੀਂ ਦੇ ਸਕਦਾ, ਕੋਈ ਸਮਾਨ ਦੇਣਾ ਚਾਹਵੇ ਇੱਕ ਦਾਨ ਦੇ ਵੱਲੋਂ, ਉਹ ਤੁਸੀਂ ਐਕਸੈਪਟ ਕਰਦੇ ਹੈਗੇ?
ਉਹ ਸਭ ਕੁਝ ਹੈ ਜੀ, ਸਾਡਾ ਬੜਾ ਵਧੀਆ ਸਿਸਟਮ ਹੈ ਜੀ ਇੱਥੇ। ਅਸੀਂ ਪਰਚੀ ਸਿਸਟਮ ਹੈ ਜੀ, ਜਿੰਨੇ ਜਿੰਨੇ ਕੁਛ ਹੈ ਉਹਦੇ ਲਈ ਪੈਸੇ ਦੇਣੇ ਆ, ਲੰਗਰ ਲਈ ਪੈਸੇ ਦੇਣੇ ਆ ਜਾਂ ਕੁਝ ਕਰਨਾ, ਅਸੀਂ ਉਹਦੇ ਲੰਗਰ ਦੇ ਵਿੱਚ ਹੀ ਪੈਸੇ ਵਰਤਣੇ ਆ ਉਹਦੇ, ਠੀਕ ਹੈ ਜੀ। ਉਹਦੀ ਪਰਚੀ ਕੱਟ ਦੇਣੀ ਹੈ ਜਾਂ ਜੇ ਕੋਈ ਸਮਾਨ ਦੇਣਾ ਉਹ ਲੰਗਰ ਦੇ ਵਿੱਚ ਹੀ ਪੈ ਜਾਣਾ ਜੀ। ਜਿੰਨੇ ਵੀ ਕਿਸੇ ਨੇ ਜੋ ਜਿਹਦੀ ਵੀ ਸ਼ਰਧਾ ਜਿੰਨੀ ਹੈ, ਅਸੀਂ ਕਿਸੇ ਨੂੰ ਇਹ ਨਹੀਂ ਕਹਿੰਦੇ ਤੂੰ ਇਹ ਤੇ, ਜਿਹਦੀ ਜਿੰਨੀ ਜਿੰਨੀ ਸ਼ਰਧਾ ਸਾਰੇ ਆਪਣਾ ਆਪਣਾ ਯੋਗਦਾਨ ਦਿੰਦੇ। ਉਹਦੇ ਕਰਕੇ ਰਿਜ਼ਲਟ ਆ ਵੀ ਅੱਜ ਸਾਡੇ ਕੋਲ 4 ਗੁਣਾ ਪਬਲਿਕ ਜੁੜ ਚੁੱਕੀ ਹੈ 2-3 ਸਾਲ 'ਚ ਜੀ।
ਮੈਮ, ਆਪਣਾ ਨਾਮ ਦੱਸ ਦਿਓ ਤੇ ਕੀ ਕਹਿਣਾ ਚਾਹੋਗੇ ਮੈਮ ਅੱਜ ਦੇ?
ਹਾਂਜੀ, ਮੈਂ ਮੀਨਾ ਸੈਣੀ ਦੁਰਗਾ ਸਭਾ ਦੀ ਪ੍ਰੈਜ਼ੀਡੈਂਟ ਆ, ਮਹਿਲਾ ਮੰਡਲ ਦੀ ਵੀ ਆ ਔਰ ਦੁਰਗਾ ਮੰਦਿਰ ਦੇ ਵਿੱਚ ਅਸੀਂ ਮਹਿਲਾ ਮੰਡਲ ਦੇ ਹੈਗੇ ਆ। ਔਰ ਸਾਡਾ ਦੇਖੋ ਇੱਕ ਮਹੀਨਾ ਹੋ ਗਿਆ ਸਾਡੇ ਸਾਵਣ ਦਾ ਮਹੀਨੇ ਤੇ ਅਸੀਂ ਧੂਣੀ ਲਾਈ ਵੀ ਹੈ ਸੋਮਵਾਰ ਦੀ, ਔਰ ਉਹ ਧੂਣੀ ਅਸੀਂ ਹਰ ਮਹੀਨੇ ਕਰ ਰਹੇ ਹਾਂ। ਔਰ ਨਾਲ ਹੀ ਸ਼ਾਮ ਨੂੰ ਦੋ ਦੋ ਕੀਰਤਨ ਬੁੱਕ ਹੁੰਦੇ ਆ, ਉਹ ਵੀ ਅਸੀਂ ਕੀਰਤਨ ਕਰਦੇ ਹਾਂ। ਔਰ ਸਾਨੂੰ ਸ਼ਰਮਾ ਜੀ ਦਾ, ਤੋਕੀ ਜੀ ਦਾ, ਸਭ ਦੀ ਬਹੁਤ ਵੱਡੀ ਸਪੋਰਟ ਹੈਗੀ ਹੈ ਔਰ ਇਹ ਸਾਨੂੰ ਪੂਰਾ ਕੋਆਪਰੇਟ ਕਰਦੇ ਆ ਹਰ ਤਰਫੋਂ। ਔਰ ਅਸੀਂ ਸਾਡੀ ਆ ਹੈਗੀ ਅਨੂ ਹੈ, ਦੀਪਤੀ ਜੀ ਹੈ ਔਰ ਇੱਕ ਊਸ਼ਾ ਜੀ ਹੈ, ਕਸ਼ਯਪ ਜੀ ਹੈ, ਇਹ ਲੇਡੀਜ਼ ਸਾਡੀ ਹੈ ਮਹਿਲਾ ਮੰਡਲ ਦੀਆਂ ਖਾਸ ਹੈਗੀਆਂ, ਉਹ ਸਾਡੇ ਨਾਲ ਪੂਰਾ ਸਹਿਯੋਗ ਦੇ ਰਹੀ ਹੈ। ਔਰ ਖੀਰ ਪੂੜੇ ਦਾ ਹਰ ਸੋਮਵਾਰ ਭੰਡਾਰਾ ਚੱਲ।
ਲੇਕਿਨ ਮੈਮ, ਜਿਸ ਤਰ੍ਹਾਂ ਤੁਸੀਂ ਕਹਿੰਦੇ ਬੜੇ ਲੰਬੇ ਟਾਈਮ ਤੋਂ ਮੰਦਿਰ ਨਾਲ ਜੁੜੇ ਹੋ, ਤੇ ਤੁਹਾਨੂੰ ਲੱਗਦਾ ਹੈ ਕਿ ਇੱਥੇ ਜਿਹੜਾ ਦਾਨ ਕੀਤਾ ਹੋਇਆ ਪੈਸਾ ਹੈ ਜਾਂ ਕੋਈ ਵੀ ਚੀਜ਼ ਹੈ, ਉਹ ਪੂਰਾ ਇੱਕ ਇੱਕ ਹਿਸਾਬ ਹੈ?
ਹਾਂਜੀ ਹਾਂਜੀ ਪੂਰਾ ਹਿਸਾਬ, ਇੱਕ ਪੈਸੇ ਦੀ ਹੇਰਾਫੇਰੀ ਨਹੀਂ ਹੈ, ਪੂਰਾ ਹਿਸਾਬ ਹੋ ਰਿਹਾ।
ਕਮੇਟੀ ਕੋਲ ਕੋਈ
ਮਹਿਲਾ ਮੰਡਲ 'ਚ ਵੀ ਅਸੀਂ ਚਾਰ ਪੰਜ ਲੇਡੀਜ਼ ਆ, ਅਸੀਂ ਸਾਰਾ ਹਿਸਾਬ ਕਰਦੀਆਂ ਔਰ ਉਹਦੇ ਬਾਅਦ ਪੇਮੈਂਟ ਮੇਰੇ ਕੋਲ ਆਉਂਦੀ ਹੈ। ਔਰ ਇਹ ਹੈ ਕਿ ਇਹ ਵੀ ਪੈਸੇ ਨੂੰ ਕੋਈ ਹੱਥ ਨਹੀਂ ਲਗਾਉਂਦੇ, ਸਾਰੀ ਮੈਨੇਜਮੈਂਟ ਕਰਦੀ ਹੈ। ਔਰ ਇੱਕ ਪੈਸੇ ਦੀ ਜਦ ਦੀ ਸ਼ਰਮਾ ਜੀ ਆਏ, ਜਦ ਦੀ ਇੱਕ ਪੈਸੇ ਦੀ ਵੀ ਕੋਈ ਐਸੀ ਹੇਰਾਫੇਰੀ ਨਹੀਂ ਹੋਈ ਹੈ ਔਰ ਕੰਮ ਬਹੁਤ ਜੋਰਾਂ ਸ਼ੋਰਾਂ ਨਾਲ ਹੋ ਰਿਹਾ ਹੈ। ਹਾਂਜੀ, ਔਰ ਅਸੀਂ ਮਹਿਲਾ ਮੰਡਲ ਵੀ ਕਾਫੀ ਇਹਨਾਂ ਨੂੰ 1-1 ਲੱਖ ਰੁਪਏ ਸਾਲ ਦਾ ਦੇ ਦਿੰਦੇ, 6 ਮਹੀਨੇ ਬਾਅਦ ਅਸੀਂ 50-60 ਹਜ਼ਾਰ ਰੁਪਏ ਇਹਨਾਂ ਨੂੰ ਦੇ ਦਿੰਦੇ ਹਾਂ, ਬਹੁਤ ਅੱਛੀ ਤਰ੍ਹਾਂ ਦੇ। ਔਰ
मैं इस मंदिर से बहुत टाइम से जुड़ी हुई हूँ और उसको जोड़ने के लिए आंटी का सहयोग है मेरे को। आंटी ने मुझे जोड़ा, मीना सैनी ने, और शर्मा जी का इतना सहयोग मिला कि मुझे बहुत अच्छा लगता है यहाँ पे प्रोग्राम करवा के। और इतने सालों में मैंने इतनी डेवलपमेंट देखी है इस मंदिर में, मैंने किसी मंदिर में ऐसी डेवलपमेंट नहीं देखी है। और जब हम जन्माष्टमी का प्रोग्राम करवाते हैं, हमारे पास अराउंड 56-57 स्टूडेंट्स होते हैं और हम बहुत इंजॉय करते हैं। पूरा साल इस महीने का हम लोग इंतजार करते हैं कि हमें कब बोला जाए कि आप आके जन्माष्टमी का प्रोग्राम तैयार करवाओ। और इसके लिए मैं पूरी कमेटी को, मीना आंटी को, सबको बहुत बहुत thanks करती हूँ।
तो इस बार क्या जन्माष्टमी पर कुछ अलग होगा? बच्चों में टैलेंट दिखेगा, मिलेगा देखने को?
बिल्कुल दिखेगा, बिल्कुल दिखेगा। छोटे छोटे बच्चे हैं, कुछ बड़े बच्चे हैं, सबको हम बहुत अच्छे से करवा रहे हैं और सब बच्चे हमारा साथ दे रहे हैं। इवन कि ट्यूशन छोड़ छोड़ के हमारे पास आते हैं कि हमें सीखना है और हमें बहुत अच्छा लगता है ये सब ना। बच्चे इस बार बहुत ज्यादा हो चुके हैं। लास्ट टाइम हमारे पास 52 स्टूडेंट्स थे, इस टाइम पे I think 56-57 students हैं और ये हर साल बढ़ते जा रहे हैं। और हम thanks करते हैं इस कमेटी का जो हम सबको ये एक्सेप्ट करते हैं कि इतने बच्चे को आप करवा सकते हो इस मंदिर में। डेली पंडित जी भी हमारा सहयोग करते हैं, वो बेचारे अपनी नींद छोड़ के हमें जगह देते हैं, लो जी आप करो। बच्चे शोर भी मचाते हैं लेकिन वो बहुत सहयोग करते हैं इस काम के लिए। हम सबको बहुत बहुत thanks करते हैं इस चीज के लिए कि हमें ये चीज करवा रहे हैं।
ਮੈਂ ਨਾ ਜੀ ਅਖੀਰ ਚ ਹੁਣ ਚਲੋ ਜੋ ਵੀ ਹੈ, ਸਾਡੇ ਜਿਹੜੀ ਮਹਿਲਾ ਮੰਡਲ ਦੇ ਹੈਗੇ ਨਾ ਮੈਡਮ ਮੀਨਾ ਸੈਣੀ, ਇਹ ਘੱਟੋ ਘੱਟ 20-25 ਸਾਲ ਤੋਂ ਇਹਨਾਂ ਕੋਲ ਜਗ੍ਹਾ ਵੀ ਨਹੀਂ ਸੀ ਆਪਣੇ ਬੱਚਿਆਂ ਦੇ ਲਈ ਵੀ, ਇਹਨਾਂ ਨੇ ਤਾਂ ਵੀ ਮੰਦਿਰ ਨੂੰ ਜਗ੍ਹਾ ਦੇ ਕੇ ਰੱਖੀ ਹੈ ਜੀ, ਇੱਕ ਕਮਰਾ ਪੂਰਾ ਦੇ ਕੇ ਰੱਖਿਆ। ਤੇ ਉਹਦੇ ਕਰਕੇ ਮਤਲਬ ਇਹਨਾਂ ਦੇ ਜਿਹੜਾ ਫੈਮਿਲੀ ਦਾ ਸਹਿਯੋਗ ਹੈ ਨਾ ਜੀ, ਮੰਦਿਰ ਨੂੰ ਬਹੁਤ ਵੱਡਾ ਸਹਿਯੋਗ ਆ ਤੇ ਮੰਦਿਰ ਤਾਂ ਹੀ ਇੱਥੇ ਤੱਕ ਪਹੁੰਚਿਆ ਜੀ। ਇਹਨਾਂ ਨੇ ਉਦੋਂ ਕਮੇਟੀ ਨੂੰ ਜਗ੍ਹਾ ਦੇ ਕੇ ਰੱਖੀ ਹੈ, ਫਿਰ ਪੁਰਾਣੀ ਕਮੇਟੀ ਨੂੰ, ਠੀਕ ਹੈ ਜੀ। ਤੇ ਮੈਂ ਇਸ ਕਰਕੇ ਇਹਨਾਂ ਦਾ ਬਹੁਤ ਹੀ ਜ਼ਿਆਦਾ ਰਿਸਪੈਕਟ ਕਰਦਾ ਇਸ ਚੀਜ਼ ਦੀ ਕਿ ਇਹਨਾਂ ਦੀ ਬੜੀ ਵੱਡੀ ਡੈਡੀਕੇਸ਼ਨ ਹੈ। ਔਰ ਹੁਣ ਵੀ ਮੈਡਮ ਉੱਥੋਂ ਕਿਰਾਇਆ ਖਰਚ ਕੇ, ਟੈਕਸੀਆਂ ਕਰਕੇ ਇੱਧਰ ਆਣਾ, ਉੱਧਰ ਵਾਪਸ ਜਾਣਾ, ਸੇਵਾ ਦੇ ਲਈ ਸਿਰਫ। ਔਰ ਇਹਨਾਂ ਦਾ ਇੰਨਾ ਵਧੀਆ ਸਿਸਟਮ ਹੈ ਵੀ ਇੱਕ ਇੱਕ ਪੈਸਾ ਜੋ ਵੀ ਹੈ ਸਾਰਾ ਇਹਨਾਂ ਨੇ ਇਕੱਠਾ ਕਰਕੇ, ਜੋ ਵੀ ਕੀਰਤਨ ਦਾ ਰੁਪਈਆ ਰੁਪਈਆ ਵੀ ਇਕੱਠਾ ਕਰਕੇ ਸਾਨੂੰ ਸਾਰਾ ਇਹਨਾਂ ਨੇ ਇੱਥੇ ਕਮੇਟੀ ਕੋਲ ਰਸੀਦ ਦੇ ਕੇ ਪ੍ਰੋਪਰ ਲੈ ਕੇ ਜਾਣਾ। ਔਰ ਅੱਜ ਤੱਕ ਨਾ ਤੇ ਇਹਨਾਂ ਦੇ ਉੱਤੇ ਕੋਈ ਐਲੀਗੇਸ਼ਨ ਹੈ ਮਹਿਲਾ ਮੰਡਲ ਦੇ ਉੱਤੇ, ਨਾ ਹੀ ਮਤਲਬ ਸਾਡੀ ਜੈਂਟਸ ਕਮੇਟੀ ਦੇ ਉੱਤੇ ਕੋਈ ਐਲੀਗੇਸ਼ਨ ਕਿਸੇ ਦਾ ਵੀ ਕੋਈ ਕਿਸੇ ਤਰ੍ਹਾਂ ਦਾ ਕੋਈ ਹੈ ਨਹੀਂ ਵੀ। ਨਹੀਂ ਤਾਂ ਪਹਿਲਾਂ ਤਾਂ ਇਹੀ ਰੌਲਾ ਰਹਿੰਦਾ ਸੀ, ਕੋਈ ਉਹ ਲੈ ਗਿਆ ਤਾਂ ਉਹ ਕਰ ਗਿਆ। ਸਾਡਾ ਤਾਂ ਸਾਰੇ ਜਿੰਨੇ ਬੰਦੇ ਅਸੀਂ ਜੁੜੇ ਹੋਏ ਆ, ਸਾਰਿਆਂ ਦਾ ਇਹੀ ਹੈ ਕਿ ਸੇਵਾ ਕਰੋ, ਲੋਕਾਂ ਲਈ ਕਰੋ, ਲੋਕਾਂ ਦੀ ਚੀਜ਼ ਆ, ਲੋਕੀ ਵਰਤਣ, ਲੋਕੀ ਦੇਖਣ, ਉਹਦੇ ਨਾਲ ਲੋਕ ਜੁੜ ਰਹੇ ਆ। ਅਖੀਰ 'ਚ ਮੈਂ ਇੰਨਾ ਕਹਿੰਦਾ ਸਾਰੇ ਆਪਣੇ ਤੁਹਾਡਾ ਮੀਡੀਆ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਨਾਲ ਜਿੰਨੇ ਵੀ ਸਾਡੇ ਨਾਲ ਜਿੰਨੇ ਵੀ ਸਪੋਰਟ ਜਿਹੜੇ ਵੀ ਕਰ ਰਹੇ, ਜਿਹੜੇ ਨਹੀਂ ਵੀ ਕਰ ਰਹੇ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ, ਕਿਉਂਕਿ ਉਹ ਚਲੋ ਸਾਡੇ ਲਈ ਇੱਕ ਪ੍ਰੇਰਨਾ ਦਾ ਸਰੋਤ ਤੇ ਹੈਗੇ ਆ ਨਾ। ਸਾਨੂੰ ਪਤਾ ਤਾਂ ਹੈ ਨਾ ਵੀ ਚਾਹੇ ਉਹ ਗਲਤ ਕਹਿ ਰਹੇ ਆ, ਸਾਡਾ ਤਾਂ ਵੀ ਡਿਊਟੀ ਬਣਦੀ ਉਹਨਾਂ ਨੂੰ ਦੱਸੀਏ ਵੀ ਅਸੀਂ ਠੀਕ ਹੈ, ਤੁਸੀਂ ਗਲਤ ਹੋ। ਇਸ ਕਰਕੇ ਆਹੀ ਨਿਸ਼ਪਕਸ਼ ਹੋ ਕੇ ਜੋ ਕੰਮ ਕਰ ਰਹੇ ਆ, ਜੋ ਮੇਰੀ ਸੇਵਾ ਚਾਹੇ ਮੈਡਮ ਦੀ ਚਾਹੇ ਕਿਸੇ ਬੰਦੇ ਦੀ ਵੀ ਸੇਵਾ, ਅਸੀਂ ਉਸ ਹਿਸਾਬ ਦੀ ਸੇਵਾ ਕਰ ਰਹੇ ਹਾਂ, ਨਾ ਕਿ ਕੋਈ ਨੰਬਰਾਂ ਲਈ ਸੇਵਾ ਕਰ ਰਹੇ ਜਾਂ ਕੁਝ ਨਹੀਂ। ਲੋਕ ਆਪ ਹੀ ਦੇਖ ਰਹੇ ਆ ਵੀ ਤੇ ਲੋਕਾਂ ਨੂੰ ਮਿਲ ਰਿਹਾ, ਲੋਕ ਆਪੇ ਸਹਿਯੋਗ ਕਰ ਰਹੇ ਆ ਸਾਰੇ। ਅਸੀਂ ਕਿਸੇ ਕੋਲ ਮੰਗਣ ਨਹੀਂ ਜਾਂਦੇ, ਡੋਰ ਟੂ ਡੋਰ ਕੋਈ ਕਿਸੇ ਦੀ ਅੱਜ ਤੱਕ ਕਲੈਕਸ਼ਨ ਨਹੀਂ ਕੀਤੀ। ਲੋਕ ਸਾਨੂੰ ਇੱਥੇ ਹੀ ਸਾਰੇ ਸਭ ਕੁਝ ਦੇ ਕੇ ਜਾ ਰਹੇ। ਜਦੋਂ ਇੱਕ ਵਾਰੀ ਆਵਾਜ਼ ਮਾਰੀ ਹੈ, ਲੋਕ ਆਪਣੇ ਆਪ ਪੈਸੇ ਦੇ, ਸਭ ਕੁਝ ਦੇ ਦਿੰਦੇ, ਜਿਸ ਚੀਜ਼ ਦੀ ਜ਼ਰੂਰਤ ਹੁੰਦੀ ਹੈ ਸਭ ਕੁਝ ਮਿਲ ਜਾਂਦਾ। ਮਾਤਾ ਰਾਣੀ ਦੀ ਸਾਡੇ ਸਾਰਿਆਂ ਦੀ ਕਿਰਪਾ ਜੀ, ਹੁਣ ਤਾਂ ਸਾਰੀ ਪਬਲਿਕ ਤੇ ਵੀ ਕਿਰਪਾ, ਜੇ ਜੇ ਅਸੀਂ ਵੀ ਨਾਲ ਜੁੜੇ ਹਾਂ, ਸਾਡੀ ਕਮੇਟੀ ਦੇ ਵੀ ਸਾਰੇ ਬੰਦੇ ਵਧੀਆ ਇਸ ਟਾਈਮ ਆਈ, ਬਹੁਤ ਵਧੀਆ, ਮਾਤਾ ਰਾਣੀ ਦੀ ਪੂਰੀ ਪੂਰੀ ਕਿਰਪਾ ਜੀ।